ਕੀ Bhagwant Maan ਦੇ ਇਸ਼ਾਰੇ ਦੇ ਉੱਪਰ ਕੱਲ ਸੀਐਮ ਹਾਊਸ ਦੇ ਵਿੱਚ ਪ੍ਰਧਾਨ ਅਮਨ ਅਰੋੜਾ ਦਾ ਅਪਮਾਨ ਕੀਤਾ ਗਿਆ? ਜਿੱਥੇ ਮੀਟਿੰਗ ਦੇ ਲਈ ਪਹੁੰਚੇ ਸਾਰੇ ਮੰਤਰੀਆਂ ਦੇ ਗੱਡੀਆਂ ਸੀਐਮ ਹਾਊਸ ਪਹੁੰਚੀਆਂ, ਉੱਥੇ ਅਮਨ ਅਰੋੜਾ ਦੀ ਗੱਡੀ ਰੋਕ ਲਈ ਗਈ। ਆਖਰ ਇਸ ਦੇ ਪਿੱਛੇ ਕਾਰਨ ਕੀ ਨੇ, ਪੂਰੀ ਕਹਾਣੀ ਕੀ ਆ, ਸਿਰਫ ਅਮਨ ਅਰੋੜਾ ਦੀ ਹੀ ਗੱਡੀ ਕਿਉਂ ਰੋਕੀ ਗਈ, ਗੱਲਬਾਤ ਇਸ ਦੇ ਉੱਪਰ ਕਰਾਂਗੇ। ਤੇ ਉਧਰ ਗੱਲਬਾਤ ਕਰਾਂਗੇ Bhagwant Maan ਅਤੇ ਦਿੱਲੀ ਲੌਬੀ ਦੇ ਵਿਚਕਾਰ ਚੱਲ ਰਹੇ ਕਲੇਸ਼ ਦੇ ਦੌਰਾਨ ਹੁਣ BJP ਦੀ ਐਂਟਰੀ ਹੋਈ ਹੈ। BJP ਡਾਇਰੈਕਟ ਤੌਰ ਦੇ ਉੱਪਰ ਮੁੱਖ ਮੰਤਰੀ Bhagwant Maan ਦੀ ਪਿੱਠ ਦੇ ਉੱਪਰ ਖੜਦੀ ਨਜ਼ਰ ਆਈ ਹੈ, ਉਹਨਾਂ ਦੀ ਸਪੋਰਟ ਕਰਦੀ ਨਜ਼ਰ ਆ ਰਹੀ ਹੈ। ਕਿਵੇਂ, ਇਹਦੇ ਕਾਰਨ ਕੀ ਨੇ, ਇਹਦਾ ਮਤਲਬ ਕੀ ਹੈ, ਗੱਲਬਾਤ ਇਸ ਦੇ ਉੱਪਰ ਕਰਾਂਗੇ। ਤੇ ਉਧਰ ਗੱਲਬਾਤ ਕਰਾਂਗੇ ਪ੍ਰਧਾਨ ਮੰਤਰੀ ਦੇ ਪੰਜਾਬ ਦੌਰੇ ਦੀ। ਅੱਜ Narendra Modi ਜੀ ਪੰਜਾਬ ਆ ਰਹੇ ਨੇ, ਹੜ੍ਹ ਪ੍ਰਭਾਵਿਤ ਇਲਾਕਿਆਂ ਦਾ ਦੌਰਾ ਕਰਨਗੇ। ਇਸ ਦੌਰੇ ਦੇ ਵਿੱਚ ਆਖਿਰ ਪੰਜਾਬ ਨੂੰ ਮਿਲੇਗਾ ਕੀ? ਕੀ ਕੋਈ ਵੱਡਾ ਰਾਹਤ ਪੈਕੇਜ ਪੰਜਾਬ ਦੇ ਹਿੱਸੇ ਆਏਗਾ ਜਾਂ ਫਿਰ ਨਹੀਂ? ਕਿਵੇਂ ਦਾ ਰਹਿਣ ਵਾਲਾ ਪ੍ਰਧਾਨ ਮੰਤਰੀ ਦਾ ਦੌਰਾ, ਗੱਲਬਾਤ ਇਸ ਦੇ ਉੱਪਰ ਵੀ ਕਰਾਂਗੇ। ਤੇ ਇਹਨਾਂ ਖਬਰਾਂ ਦੇ ਉੱਪਰ ਵਿਸਥਾਰ ਦੇ ਨਾਲ ਚਰਚਾ ਕਰਨ ਦੇ ਲਈ ਮੇਰੇ ਨਾਲ ਨੇ sukhwinder singh sidhu. ਸਭ ਤੋਂ ਪਹਿਲਾਂ ਸਵਾਗਤ ਕਰ ਲੈਂਦੇ ਹਾਂ। ਸਿੱਧੂ ਸਾਹਿਬ, ਸਵਾਗਤ ਹੈ ਜੀ ਪ੍ਰੋਗਰਾਮ ਦੇ ਵਿੱਚ।
ਧੰਨਵਾਦ ਲਖਵਿੰਦਰ ਜੀ।
ਸਿੱਧੂ ਸਾਹਿਬ, ਕੱਲ ਇੱਕ ਅਹਿਮ ਮੀਟਿੰਗ ਕੈਬਨਿਟ ਦੀ ਹੋਈ ਸੀਐਮ ਹਾਊਸ ਦੇ ਵਿੱਚ, ਤੇ ਸੀਐਮ ਸਾਹਿਬ ਜਿਹੜੇ ਕਿ ਜੇਰੇ ਇਲਾਜ ਨੇ, ਉਹਨਾਂ ਦੇ ਵੱਲੋਂ ਇਹ ਮੀਟਿੰਗ ਹੈ ਜਿਹੜੀ ਹਸਪਤਾਲ ਦੇ ਵਿੱਚੋਂ ਲਈ ਗਈ। ਲੇਕਿਨ ਇੱਥੇ ਇੱਕ ਵੱਡਾ ਘਟਨਾਕ੍ਰਮ ਵਾਪਰਿਆ। ਪ੍ਰਧਾਨ ਅਮਨ ਅਰੋੜਾ ਦੀ ਗੱਡੀ ਹੈ ਜਿਹੜੀ ਸੀਐਮ ਹਾਊਸ ਦੇ ਵਿੱਚ ਰੋਕੀ ਗਈ ਹੈ, ਜਦੋਂ ਕਿ ਬਾਕੀ ਸਾਰੇ ਮੰਤਰੀਆਂ ਦੇ ਗੱਡੀਆਂ ਅੰਦਰ ਗਈਆਂ, ਲੇਕਿਨ ਜਿਹੜੀ ਪ੍ਰਧਾਨ ਦੀ ਗੱਡੀ ਰੋਕੀ ਗਈ ਹੈ। ਆਖਰ ਇਹ ਕਿਹਦੇ ਇਸ਼ਾਰੇ ਦੇ ਉੱਪਰ ਹੋਇਆ ਹੈ, ਇਸ ਦੇ ਪਿੱਛੇ ਕਾਰਨ ਕੀ ਨੇ? ਕੀ ਕੋਈ ਵੱਡੀ ਬਗਾਵਤ ਹੁਣ ਕੈਬਨਿਟ ਦੇ ਵਿੱਚ ਦਿਖਾਈ ਦੇ ਰਹੀ ਹੈ? ਇਸ ਪੂਰੇ ਘਟਨਾਕ੍ਰਮ ਦੇ ਪਿੱਛੇ ਆਖਰ ਹੈ ਕੌਣ? ਕਿਵੇਂ ਦੇਖ ਰਹੇ ਹੋ ਕੱਲ ਪ੍ਰਧਾਨ ਸਾਹਿਬ ਦੀ ਗੱਡੀ ਰੋਕਣ ਦੇ ਮਾਮਲੇ ਨੂੰ?
ਦੇਖੋ ਲਖਵਿੰਦਰ ਜੀ, ਬੜੀ ਹੈਰਾਨੀ ਵਾਲੀ ਗੱਲ ਹੋਈ ਹੈ। ਕੱਲ ਦੀ ਇੱਕੋ ਦਮ ਜਿਹੜੀ ਆ ਖਬਰ ਨਿਕਲੀ ਕਿ ਜਿਹੜੇ ਕੈਬਨਿਟ ਮੰਤਰੀ ਔਰ ਪੰਜਾਬ ਆਪ ਦੇ ਪ੍ਰਧਾਨ ਅਮਨ ਅਰੋੜਾ ਨੇ, ਉਹਨਾਂ ਦੀ ਸੀਐਮ ਹਾਊਸ ਦੇ ਵਿੱਚ ਕੈਬਨਿਟ ਦੀ ਮੀਟਿੰਗ ਅਟੈਂਡ ਕਰਨ ਦੇ ਵਾਸਤੇ ਉਹ ਜਾ ਰਹੇ ਸੀਗੇ, ਉਹਨਾਂ ਦੀ ਗੱਡੀ ਜਿਹੜੀ ਆ ਕਹਿੰਦੇ ਕਿ ਰੋਕ ਲਈ ਗਈ ਔਰ ਬਾਕੀ ਮੰਤਰੀਆਂ ਦੀਆਂ ਗੱਡੀਆਂ ਜਿਹੜੀਆਂ ਗਈਆਂ ਨੇ, ਕਹਿੰਦੇ ਕਿ ਸ਼ੀਸ਼ਾ ਲਾਹੁਣ ਨੂੰ ਵੀ ਕਿਹਾ ਗਿਆ ਕਿ ਕਿਹੜੇ ਮੰਤਰੀ ਸਾਹਿਬ ਨੇ, ਸ਼ੀਸ਼ਾ ਲੁਹਾ ਕੇ ਕਹਿੰਦੇ ਦੇਖਿਆ ਗਿਆ। ਫਿਰ ਉੱਥੇ ਕਹਿੰਦੇ ਉੱਥੋਂ ਦੇ ਅਫਸਰਾਂ ਦੇ ਨਾਲ ਤਲਖੀ ਵੀ ਹੋਈ ਹੈ ਔਰ ਕਹਿੰਦੇ ਕਿ ਮੰਤਰੀ ਸਾਹਿਬ ਨੇ, ਅਰੋੜਾ ਸਾਹਿਬ, ਕਾਫੀ ਉੱਥੇ ਤੂੰ ਤੂੰ ਮੈਂ ਮੈਂ ਉੱਥੇ ਜਿਹੜੀ ਆ ਹੋਊਗੀ ਔਰ ਔਕਾਤ ਕੂਤ ਤੱਕ ਵੀ ਜਿਹੜੀਆਂ ਗੱਲਾਂ ਚੱਲੀਆਂ ਗਈਆਂ ਕਿ ਤੁਸੀਂ ਕੌਣ ਹੁੰਦੇ ਹੋ ਮੈਨੂੰ ਰੋਕਣ ਵਾਲੇ, ਮੈਂ ਵਾਪਸ ਚਲ ਜਾਣਾ। ਇਹੋ ਜਿਹੀਆਂ ਗੱਲਾਂ ਬਾਤਾਂ ਵੀ ਜਿਹੜੀਆਂ ਉੱਥੇ ਕਹਿੰਦੇ ਹੋਈਆਂ ਨੇ। ਔਰ ਇਹਦੇ ਇਹ ਤੋਂ ਬਾਅਦ ਇਹ ਸਭ ਦੇ ਬਚਾਅ ਦੇ ਵਿਚਕਾਰ ਲਖਵਿੰਦਰ ਜੀ ਕਹਿੰਦੇ ਕਿ ਏਡੀਜੀਪੀ ਸਿਕਿਉਰਿਟੀ ਕਹਿੰਦੇ ਕਿ ਉਹਨਾਂ ਨੂੰ ਉੱਥੇ ਆਉਣਾ ਪਿਆ। ਫਿਰ ਕਹਿੰਦੇ ਕਿ ਮੰਤਰੀ ਸਾਹਿਬ ਅੜ ਗਏ ਕਿ ਉਹਨਾਂ ਨੂੰ ਜਿਹੜਾ ਸਸਪੈਂਡ ਕੀਤਾ ਜਾਵੇ, ਪਰ ਸਸਪੈਂਡ ਤਾਂ ਜਿਹੜਾ ਕਹਿੰਦੇ ਉਹਨਾਂ ਨੂੰ ਨਹੀਂ ਕੀਤਾ ਗਿਆ। ਬਚਾਅ ਤਾਂ ਅਧਿਕਾਰੀਆਂ ਦਾ, ਅਫਸਰਾਂ ਦਾ ਉੱਥੇ ਹੋ ਗਿਆ, ਪਰ ਇਹ ਘਟਨਾਕ੍ਰਮ ਕਾਫੀ ਚਰਚਾ ਦਾ ਜਿਹੜਾ ਵਿਸ਼ਾ ਰਿਹਾ। ਘਟਨਾਕ੍ਰਮ ਬਾਅਦ ਦੇ ਵਿੱਚ ਪਤਾ ਲੱਗਿਆ ਕਿ ਉਹ ਗੱਡੀ ਅੰਦਰੋਂ ਗਈ ਔਰ ਉਹਨਾਂ ਨੂੰ ਉਤਾਰ ਕੇ ਵਾਪਸ ਆ ਗਈ, ਯਾਨੀ ਕਿ ਅੰਦਰ ਨਹੀਂ ਲੱਗੀ। ਹਾਲਾਂਕਿ ਥਾਂ ਤਾਂ ਅੰਦਰ ਸੀਐਮ ਹਾਊਸ ਦੇ ਵਿੱਚ ਬਹੁਤ ਜ਼ਿਆਦਾ ਹੁੰਦੀ ਹੈ, ਬਹੁਤ ਜ਼ਿਆਦਾ ਥਾਂ ਹੁੰਦੀ ਹੈ ਅੰਦਰ, ਪਾਰਕਿੰਗ ਵਾਸਤੇ, ਪਰ ਕਿਤੇ ਨਾ ਕਿਤੇ ਉਹਨਾਂ ਦੀ ਗੱਡੀ ਉਹਨਾਂ ਨੂੰ ਉਤਾਰ ਕੇ ਬਾਹਰ ਮੰਗਵਾਈ ਗਈ, ਫਿਰ ਦੁਬਾਰਾ ਲੈਣ ਲੂਣ ਵੀ ਚਲੇ ਜਾਂਦੀ ਆ। ਆਪਾਂ ਦੇਖਿਆ, ਆਪਾਂ ਇਸ ਤੋਂ ਪਹਿਲਾਂ ਵੀ ਲਖਵਿੰਦਰ ਜੀ ਇੱਕ ਵਾਰੀ ਦੇਖਿਆ ਸੀ, ਉਦੋਂ ਵੀ ਬੜਾ ਜਿਹੜਾ ਮਾਮਲਾ ਉੱਠਿਆ ਸੀ ਜਦੋਂ ਸੀਐਮ ਹਾਊਸ ਦੇ ਅੰਦਰ ਸਣੇ ਸਪੀਕਰ ਜਿਹੜੇ ਲੋਕ ਅੰਦਰ ਤੁਰ ਕੇ ਗਏ ਸੀ, ਗੱਡੀਆਂ ਬਾਹਰ ਰੋਕ ਦਿੱਤੀਆਂ ਗਈਆਂ ਸੀ, ਉਦੋਂ ਵੀ ਬੜਾ ਚਰਚਾ ਦਾ ਵਿਸ਼ਾ ਜਿਹੜਾ ਬਣਿਆ ਸੀ। ਤਾਂ ਹੁਣ ਅਮਨ ਅਰੋੜਾ ਪ੍ਰਧਾਨ ਵੀ ਨੇ, ਕੈਬਨਿਟ ਮੰਤਰੀ ਵੀ ਨੇ, ਔਰ ਉਹਨਾਂ ਦੀ ਗੱਡੀ ਜਦੋਂ ਬਾਹਰ ਲਖਵਿੰਦਰ ਜੀ ਇਸ ਤਰੀਕੇ ਦੇ ਨਾਲ ਰੋਕੀ ਗਈ ਤਾਂ ਬਹੁਤ ਵੱਡੇ ਜਿਹੜੇ ਸਵਾਲ ਖੜੇ ਹੋਏ ਆ। ਹੁਣ ਬਹੁਤ ਸਾਰੇ ਲੋਕ ਇਹ ਗੱਲਾਂ ਕਹਿ ਰਹੇ ਆ ਕਿ ਬੇਸ਼ੱਕ ਦੇਖੋ ਮੁੱਖ ਮੰਤਰੀ Bhagwant Maan ਜਿਹੜੇ ਆ ਉਹ ਅੰਦਰ ਹੈਗੇ ਆ ਉੱਥੇ ਹਸਪਤਾਲ ਦੇ, ਬੇਸ਼ੱਕ ਸੀਐਮ ਹਾਊਸ ਤੇ ਮੀਟਿੰਗ ਸੀਗੀ ਪਰ ਸੀਐਮ ਹਾਊਸ ਦੇ ਅੰਦਰ ਮੁੱਖ ਮੰਤਰੀ ਖੁਦ ਭਲਾ ਨਹੀਂ ਹੈ, ਪਰ ਜਿਹੜੇ ਉਹ ਹੁਕਮ ਆ ਉਹ ਹੁਣ ਬਹੁਤ ਸਾਰੇ ਲੋਕ ਇਹ ਅੰਦਾਜ਼ਾ ਲਾ ਰਹੇ ਆ ਕਿ ਹੁਕਮ ਕਿਹਦੇ ਹੋਏ, ਮੁੱਖ ਮੰਤਰੀ ਤਾਂ ਹਸਪਤਾਲ ਨੇ, ਪਰ ਜਦੋਂ ਹੁਕਮ ਦੇਣੇ ਹੋਏ ਲਖਵਿੰਦਰ ਜੀ ਉਹ ਤਾਂ ਤੁਹਾਨੂੰ ਸਭ ਨੂੰ ਪਤਾ ਹੀ ਹੈ ਕਿ ਹੁਕਮ ਜਿਹੜੇ ਆ ਉਹ ਤਾਂ ਫਿਰ ਫੋਨ ਤੇ ਵੀ ਜਿਹੜੇ ਉਹ ਦਿੱਤੇ ਜਾਂਦੇ ਆ। ਔਰ ਇਸ ਵਕਤ ਭਗਵੰਤ ਮੰਤਰੀ ਮਾਫ ਕਰਨਾ Bhagwant Maan ਦੇ ਜਿਹੜੀ ਕੁਰਸੀ ਪ੍ਰਧਾਨ ਦੀ ਕੁਰਸੀ ਲੈ ਕੇ ਅਮਨ ਅਰੋੜਾ ਨੂੰ ਜਿਹੜੀ ਦਿੱਤੀ ਗਈ ਹੈ, ਔਰ ਹੁਣ ਜਦੋਂ ਲਖਵਿੰਦਰ ਜੀ ਮੁੱਖ ਮੰਤਰੀ ਨੂੰ Bhagwant Maan ਨੂੰ ਹਟਾਉਣ ਦੀਆਂ ਗੱਲਾਂ ਜਿਹੜੀਆਂ ਚੱਲ ਰਹੀਆਂ ਨੇ, ਉਹ ਤੋਂ ਬਾਅਦ ਜੇ ਦੋ ਤਿੰਨ ਨਾਂ ਦੀ ਚਰਚਾ ਹੁੰਦੀ ਹੈ ਤਾਂ ਉਹਨਾਂ ਨਾਮਾਂ ਦੇ ਵਿੱਚ ਅਮਨ ਅਰੋੜਾ ਨੇ, ਉਹਨਾਂ ਦੇ ਵਿੱਚ ਅਮਨ ਅਰੋੜਾ ਨੇ। ਸੋ ਇਸ ਕਰਕੇ ਹੋ ਸਕਦਾ ਹੈ ਕਿ ਮੁੱਖ ਮੰਤਰੀ ਦੇ ਨਾਲ ਉਹਨਾਂ ਦੀ ਜਿਹੜੀ ਹੈ ਟਸਲ ਉਹ ਵੱਧ ਰਹੀ ਹੋਵੇ, ਇਸੇ ਕਾਰਨ ਹੀ ਇਸ ਤਰੀਕੇ ਦਾ ਵਿਵਹਾਰ ਅਮਨ ਅਰੋੜਾ ਹੋਰਾਂ ਦੇ ਨਾਲ ਕੀਤਾ ਗਿਆ ਹੋਵੇ। ਹਾਲਾਂਕਿ ਦਿੱਲੀ ਲੌਬੀ ਦੇ ਵੱਲੋਂ ਇਹ ਵਿਵਹਾਰ ਕੀਤਾ ਜਾਵੇ ਇਹ ਸਮਝ ਆਉਂਦਾ ਨਹੀਂ, ਕਿਉਂਕਿ ਸੀਐਮ ਹਾਊਸ ਦੇ ਵਿੱਚ ਜੋ ਕੁਝ ਹੋਇਆ ਉਹ ਮੁੱਖ ਮੰਤਰੀ ਦੇ ਇਸ਼ਾਰੇ ਤੇ ਬਹੁਤ ਲੋਕ ਚਰਚਾ ਕਰ ਰਹੇ ਨੇ ਕਿ ਸ਼ਾਇਦ ਉਹਨਾਂ ਦੇ ਇਸ਼ਾਰੇ ਤੇ ਹੀ ਹੋਇਆ ਹੋਵੇ, ਕਿਉਂਕਿ ਦਿੱਲੀ ਤਾਂ ਇਸ ਵਕਤ ਅਮਨ ਅਰੋੜਾ ਨੂੰ ਅੱਗੇ ਵਧਾ ਰਹੀ ਹੈ। ਦਿੱਲੀ ਨੇ ਤਾਂ ਉਹਨਾਂ ਨੂੰ ਪ੍ਰਧਾਨ ਬਣਾਇਆ, ਦਿੱਲੀ ਨੇ ਕੁਝ ਉਹਨਾਂ ਨੂੰ ਮਹਿਕਮੇ ਵੀ ਦਵਾਏ ਹੈ, ਔਰ ਦਿੱਲੀ ਹੁਣ ਉਹਨਾਂ ਨੂੰ ਹੋਰ ਅੱਗੇ ਵਧਾਉਣ ਬਾਰੇ ਵੀ ਲਖਵਿੰਦਰ ਜੀ ਸੋਚ ਰਹੀ ਹੈ, ਚਾਹੇ ਉਹ ਡਿਪਟੀ ਸੀਐਮ ਦੇ ਤੌਰ ਤੇ ਹੋਵੇ, ਚਾਹੇ ਕੁਝ ਹੋਰ ਵੀ ਚਰਚਾ ਹੋਵੇ। ਤਾਂ ਕਹਿਣ ਦਾ ਭਾਵ ਦਿੱਲੀ ਤਾਂ ਉਹਨਾਂ ਨੂੰ ਅੱਗੇ ਵਧਾ ਰਹੀ ਹੈ। ਸੋ ਆਪਣੇ ਆਪ ਨੂੰ ਕੰਪੀਟੀਟਰ ਦੇ ਤੌਰ ਤੇ ਵਧਾ ਰਹੇ ਅਮਨ ਅਰੋੜਾ ਦੇ ਨਾਲ ਇਸ ਤਰੀਕੇ ਦਾ ਵਿਵਹਾਰ ਬਹੁਤ ਸਾਰੇ ਸਵਾਲ ਲਖਵਿੰਦਰ ਜੀ ਉੱਥੇ ਛੱਡ ਗਿਆ ਹੈਗਾ, ਔਰ ਬਹੁਤ ਸਾਰੀਆਂ ਚਰਚਾਵਾਂ ਚੱਲ ਰਹੀਆਂ ਨੇ ਕਿ ਆਖਰ ਇਹੋ ਜਿਹਾ ਹੋਇਆ ਕਿਉਂ। ਪਰ ਆਪਸ ਦੇ ਵਿੱਚ ਅੰਦਰੋਂ ਅੰਦਰੀ ਜਿਹੜੇ ਆਪਸ ਦੇ ਵਿੱਚ ਇਹਨਾਂ ਦੇ ਕੁਝ ਪਰਸਨਲੀ ਹਿੱਤ ਨੇ, ਉਹਨਾਂ ਨੂੰ ਲੈ ਕੇ ਲਖਵਿੰਦਰ ਜੀ ਇਹ ਚੀਜ਼ਾਂ ਹੁੰਦੀਆਂ ਆਈਆਂ ਨੇ। ਔਰ ਪਿਛਲੀ ਸਰਕਾਰ ਦੇ ਦੌਰਾਨ ਵੀ ਆਪਾਂ ਦੇਖਿਆ ਸੀਗਾ, ਬੇਅੰਤ ਸਿੰਘ ਸਰਕਾਰ ਦੇ ਮੌਕੇ ਵੀ ਇਹੋ ਜਿਹੀਆਂ ਕੁਝ ਚੀਜ਼ਾਂ, ਮਤਲਬ ਉਹਨਾਂ ਨੇ ਉਸ ਸਮੇਂ ਦਾ ਜਿਹੜਾ ਸਤਿਕਾਰ ਸੀਗਾ ਹੁਣ ਲੀਡਰਾਂ ਦਾ ਉਸ ਤਰੀਕੇ ਦਾ ਰਿਹਾ ਨਹੀਂ। ਸੋ ਇਸ ਤਰੀਕੇ ਦੀ ਜਿਹੜੀ ਆ ਉਹ ਟਸਲਬਾਜ਼ੀ ਆਪਣੇ ਕੁਝ ਕੰਪੀਟੀਟਰਾਂ ਦੇ ਨਾਲ ਕੱਢੀ ਜਾਂਦੀ ਹੈ। ਸੋ ਇਸੇ ਕਰਕੇ ਹੀ ਬਹੁਤ ਸਾਰੀ ਚਰਚਾ ਹੈ ਕਿ ਹੋ ਸਕਦਾ ਕਿ ਮੁੱਖ ਮੰਤਰੀ Bhagwant Maan ਦੇ ਨਾਲ ਇਹਨਾਂ ਦਿਨਾਂ ਦੇ ਵਿੱਚ ਅਮਨ ਅਰੋੜਾ ਹੋਣਾਂ ਦੇ ਰਿਸ਼ਤੇ ਜਿਹੜੇ ਆ ਉਹ ਸੁਖਾਵੇਂ ਨਾ ਹੋਣ। ਹਾਲਾਂਕਿ ਇਹ ਨਹੀਂ ਹੈ ਕਿ ਗੱਲ ਕਿ ਇਕੱਲਾ ਅਮਨ ਅਰੋੜਾ ਦਾ ਹੀ ਨਾਮ ਜਿਹੜਾ ਉਹ ਅੱਗੇ ਚੱਲ ਰਿਹਾ ਸੀਗਾ ਅੱਗੇ ਵਧਣ ਵਾਸਤੇ, ਉਹਦੇ ਨਾਲ ਉਹ ਡਿਪਟੀ ਸੀਐਮ ਦੇ ਤੌਰ ਤੇ ਨਾਮ ਜਿਹੜਾ ਜੇ ਗੱਲ ਕਰ ਲਈਏ ਤਾਂ ਹਰਪਾਲ ਸਿੰਘ ਚੀਮਾ ਹੋਰਾਂ ਦਾ ਵੀ ਜਿਹੜਾ ਉਹ ਚੱਲ ਰਿਹਾ ਸੀਗਾ। ਪਰ ਅਮਨ ਅਰੋੜਾ ਦੇ ਨਾਲ ਹੀ ਅਜਿਹਾ ਕਿਉਂ ਕਿ ਅਮਨ ਅਰੋੜਾ ਨੂੰ ਜਿਹੜੀ ਪ੍ਰਧਾਨਗੀ ਦੀ ਕੁਰਸੀ Bhagwant Maan ਤੋਂ ਲੈ ਕੇ ਦਿੱਤੀ ਹੈ ਉਹ ਵੀ ਚੁੱਭ ਰਹੀ ਹੈ, ਕਿ ਉਹਨਾਂ ਦੇ ਵਿਧਾਇਕ ਮਹਿਕਮੇ ਵੀ ਚੁੱਭ ਰਹੇ ਹੈ, ਜਾਂ ਕਹਿ ਲਓ ਕਿ ਉਹਨਾਂ ਦੇ ਜਿਸ ਤਰੀਕੇ ਦੇ ਨਾਲ ਉਹਨਾਂ ਨੂੰ ਹੁਣ ਅੱਗੇ ਵਧਾਉਣ ਦੀਆਂ ਚਰਚਾਵਾਂ ਨਹੀਂ, ਕਿ ਉਹਨਾਂ ਦੀ ਟਸਲ ਦੇ ਕਰਕੇ ਹੀ ਜਿਹੜਾ ਇਹ ਸਭ ਕੁਝ ਹੋ ਰਿਹਾ, ਤਾਂ ਬਹੁਤ ਵੱਡੇ ਸਵਾਲ ਖੜੇ ਹੋਏ ਹੈ। ਹਾਲਾਂਕਿ ਇਹ ਵੀ ਗੱਲ ਹੈ ਕਿ ਕੋਈ ਵੀ ਕੈਬਨਿਟ ਮੰਤਰੀ ਨੇ ਆਪਣੇ ਪ੍ਰਧਾਨ ਦੇ ਹੱਕ ਦੇ ਵਿੱਚ, ਆਪਣੇ ਕੁਲੀਗ ਦੇ ਹੱਕ ਦੇ ਵਿੱਚ ਆਵਾਜ਼ ਬੁਲੰਦ ਨਹੀਂ ਕੀਤੀ।
ਸਰ, ਜਿਹੜੇ ਹਾਲਾਤ ਤੁਸੀਂ ਦੱਸ ਰਹੇ ਹੋਗੇ, ਕਿਉਂਕਿ ਜਦੋਂ ਤੋਂ ਮੁੱਖ ਮੰਤਰੀ ਸਾਹਿਬ ਹਸਪੀਟਲ ਪਹੁੰਚੇ ਨੇ ਉਸ ਤੋਂ ਬਾਅਦ ਇਹ ਲਗਾਤਾਰ ਚਰਚਾਵਾਂ ਚੱਲ ਰਹੀਆਂ ਨੇ ਕਿ ਮੁੱਖ ਮੰਤਰੀ ਬਦਲੇ ਜਾ ਸਕਦੇ ਨੇਗੇ। ਸੋ ਜਿਸ ਨੂੰ ਲੈ ਕੇ ਟਸਲ ਹੈ ਜਿਹੜੀ ਆਪਸ ਦੇ ਵਿੱਚ ਵੱਧਦੀ ਦਿਖਾਈ ਦਿੱਤੀ ਸੀ ਦਿੱਲੀ ਲੌਬੀ ਤੇ ਪੰਜਾਬ ਦੇ ਮੁੱਖ ਮੰਤਰੀ ਦੇ ਵਿਚਕਾਰ। ਇੱਥੋਂ ਤੱਕ ਚਰਚਾਵਾਂ ਚੱਲੀਆਂ ਸੀ ਵੀ ਮੁੱਖ ਮੰਤਰੀ ਸਾਹਿਬ ਨੇ ਘੁਰਕੀ ਮਾਰੀ ਹੈ ਵੀ ਭਾਈ ਮੇਰੇ ਨਾਲ ਬਹੁਤ ਜ਼ਿਆਦਾ ਐਮਐਲਏ ਨੇ। ਸੋ ਇਹ ਟਸਲ ਚੱਲ ਰਹੀ ਹੈਗੀ। ਸੋ ਇਸ ਦਰਮਿਆਨ ਹੁਣ ਅਮਨ ਅਰੋੜਾ ਜੀ, ਜਿਵੇਂ ਤੁਸੀਂ ਸਾਰਾ ਸਿਨੈਰੀਓ ਦੱਸਿਆਗਾ ਵੀ ਅਮਨ ਅਰੋੜਾ ਜੀ ਦਿੱਲੀ ਲੌਬੀ ਵੱਲੋਂ ਅੱਗੇ ਵਧਾਏ ਜਾ ਰਹੇ ਨੇ, ਸੋ ਕਿਵੇਂ ਦੇਖੀਏ ਇਹਨਾਂ ਘਟਨਾਕ੍ਰਮ ਨੂੰ ਕਿ ਇਹ ਹਾਲਾਤਾਂ ਦੇ ਵਿੱਚ ਕੀ ਲੱਗ ਰਿਹਾ ਪਾਰਟੀ ਦੋਫਾੜ ਹੋਈ ਹੈ, ਦਿੱਲੀ ਲੌਬੀ ਤੇ ਪੰਜਾਬ ਲੌਬੀ ਬਣਦੀ ਨਜ਼ਰ ਆ ਰਹੀ ਹੈ, ਪਾਰਟੀ ਦੋਫਾੜ ਹੋਣ ਦੇ ਰਾਹ ਦੇ ਉੱਪਰ ਹੈ, ਕਿਵੇਂ ਦੇਖ ਰਹੇ ਹੋ ਇਹਨਾਂ ਹਾਲਾਤਾਂ ਨੂੰ?
ਲਖਵਿੰਦਰ ਜੀ, ਰਾਹ ਦੇ ਉੱਪਰ ਨਹੀਂ, ਹੋ ਚੁੱਕੀ ਹੈ। ਜੋ ਘਟਨਾਕ੍ਰਮ ਵਾਪਰੇ ਹੈ ਉਹਨਾਂ ਦੇ ਮੁਤਾਬਕ ਜਿਹੜੀ ਆ ਹੋ ਚੁੱਕੀ ਆ ਔਰ ਬੁਰੀ ਤਰ੍ਹਾਂ ਹੋ ਚੁੱਕੀ ਹੈ। ਔਰ ਲਖਵਿੰਦਰ ਜੀ, ਔਰ ਜਿਸ ਤਰੀਕੇ ਦੇ ਨਾਲ ਦਿੱਲੀ ਲੌਬੀ ਅੱਗੇ ਵਧ ਰਹੀ ਹੈ, ਉਧਰੋਂ ਮੁੱਖ ਮੰਤਰੀ Bhagwant Maan ਅੱਖਾਂ ਦਿਖਾ ਰਹੇ ਨੇ, ਉਧਰ ਵਿਧਾਇਕ ਜਿਹੜੇ ਆ ਕੁਝ Bhagwant Maan ਹੋਰਾਂ ਤੋਂ ਨਾਰਾਜ਼ ਨੇ ਤੇ ਦੂਜੇ ਪਾਸੇ ਵਿਧਾਇਕ ਦਿੱਲੀ ਲੌਬੀ ਤੋਂ ਵੀ ਨਾਰਾਜ਼ ਨੇ, ਕਿਉਂਕਿ ਬਰਾਬਰ ਉਹਨਾਂ ਦੇ ਹਲਕਾ ਇੰਚਾਰਜ ਲਾ ਦਿੱਤੇ ਗਏ ਨੇ ਕਈ ਥਾਵਾਂ ਦੇ ਉੱਪਰ ਅੰਦਰ ਖਾਤੇ, ਔਰ ਕਈਆਂ ਨੂੰ ਲਾਉਣ ਦੀ ਤਿਆਰੀ ਹੈਗੀ ਹੈ। ਸੋ ਇਸ ਕਰਕੇ ਇਹ ਦੋ ਫਾੜ ਹੋਣ ਦੀ ਰਾਹ ਤੇ ਨਹੀਂ, ਆਲਰੇਡੀ ਬੁਰੀ ਤਰੀਕੇ ਦੇ ਨਾਲ Aam Aadmi Party ਜਿਹੜੀ ਉਹ ਦੋ ਫਾੜ ਜਿਹੜੀ ਆ ਉਹ ਹੋ ਚੁੱਕੀ ਆ। ਦੋ ਫਾੜ ਕਹਿ ਲਓ ਜਾਂ ਫਿਰ ਉਦੋਂ ਵੀ ਵੱਧ ਫਾੜ ਕਹਿ ਲਓ, ਕਿਉਂਕਿ ਇੱਥੇ ਪਤਾ ਹੀ ਨਹੀਂ ਕਿ ਦਿੱਲੀ ਲੌਬੀ ਵੀ ਅੱਗੇ ਕਈ ਹਿੱਸਿਆਂ ਦੇ ਵਿੱਚ ਜਿਹੜੀ ਆ ਉਹ ਵੰਡੀ ਹੋਈ ਹੈ। ਕਿਉਂਕਿ ਤੁਸੀਂ ਦੇਖ ਲਓ ਕਿ ਸੰਦੀਪ ਪਾਠਕ ਹੁਣ ਨਜ਼ਰ ਨਹੀਂ ਆ ਰਹੇ, ਰਾਘਵ ਚੱਢਾ ਅਲੱਗ ਨਹੀਂ ਨਜ਼ਰ ਆ ਰਹੇ। ਉਦੋਂ ਪਹਿਲਾਂ ਜੇ ਆਪਾਂ ਗੱਲ ਕਰ ਲਈਏ ਸੰਜੇ ਸਿੰਘ ਨੂੰ ਉਹੀ ਜਿਹੀ ਤਰਜੀਹ ਪੰਜਾਬ ਦੇ ਵਿੱਚ ਇਸ ਸਰਕਾਰ ਦੇ ਅੰਦਰ ਮਿਲੀ ਨਹੀਂ ਹੈ। ਫਿਰ ਤੁਸੀਂ ਦੇਖ ਲਓ ਕਿ ਵਿਜੇ ਨਾਇਰ ਵੀ ਇੱਥੋਂ ਜਿਹੜੇ ਉਹ ਗਾਇਬ ਜਿਹੜੇ ਆ ਹੋ ਚੁੱਕੇ ਆ। ਸੋ ਇਸ ਕਰਕੇ ਇੱਥੇ ਹੁਣ ਬੋਲਬਾਲਾ ਹੋਰ ਹੀ ਲੌਬੀ ਦਾ ਜਿਹੜਾ ਹੋ ਚੁੱਕਿਆ। ਸੋ ਦਿੱਲੀ ਲੌਬੀ ਆਪ ਵੀ ਕਈ ਫਾੜ ਹੋ ਚੁੱਕੀ ਹੈ ਤੇ ਪੰਜਾਬ ਦੇ ਸਰਕਾਰ ਵੀ ਹੁਣ ਜਿਹੜੀ ਆ ਉਹ ਦੋ ਫਾੜ ਹੋਣ ਦੇ ਵਾਲੇ ਪਾਸੇ ਨਹੀਂ ਕਹਿ ਸਕਦੇ, ਪਰ ਹੋ ਚੁੱਕੀ ਹੈ।
ਸਰ, ਹੁਣ ਜਿਵੇਂ ਕੱਲ੍ਹ ਦਾ ਤੁਸੀਂ ਘਟਨਾਕ੍ਰਮ ਦੱਸਿਆ ਸਾਰਾ, ਅਮਨ ਅਰੋੜਾ ਜੀ ਦਾ ਦੱਸਿਆ, ਤੇ ਤੁਸੀਂ ਇਹ ਵੀ ਦੱਸਿਆ ਵੀ ਉੱਥੇ ਤਲਖੀ ਵੀ ਹੋਈ ਹੈ ਅਫਸਰਾਂ ਦੇ ਨਾਲ, ਸਸਪੈਂਡ ਕਰਨ ਤੱਕ ਦੀਆਂ ਗੱਲਾਂ ਹੋਈਆਂ ਨੇ, ਲੇਕਿਨ ਮੀਟਿੰਗ ਤੋਂ ਬਾਅਦ ਕਿਸੇ ਦੇ ਵੱਲੋਂ ਵੀ ਕੋਈ ਬਿਆਨ ਨਹੀਂ ਨਿਕਲ ਕੇ ਆਇਆ। ਕਿਵੇਂ ਦੇਖ ਰਹੇ ਹੋ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੀ ਅੰਦਰੋਂ ਅੰਦਰੀ ਘੁੱਟਣ ਹੈ ਜਾਂ ਅੰਦਰੋਂ ਅੰਦਰੀ ਖਹਿਬਾਜ਼ੀ ਹੈ ਹੋਰ ਵੀ ਜ਼ਿਆਦਾ ਵੱਡੀ ਹੋ ਕੇ ਸਾਹਮਣੇ ਆ ਸਕਦੀ ਹੈ? ਅਮਨ ਅਰੋੜਾ ਜੀ ਕੋਈ ਵੱਡਾ ਸਟੈਪ ਚੱਕ ਸਕਦੇ ਨੇ ਇਸ ਮਾਮਲੇ ਸੰਬੰਧ 'ਚ?
ਨਾ ਸਟੈਪ ਸੁਪ ਚੱਕਣ ਵਾਲੇ ਤਾਂ ਲਖਵਿੰਦਰ ਜੀ ਇਹਨਾਂ ਦੇ ਵਿੱਚ ਤੱਤ ਤੁੱਤ ਹੈ ਨਹੀਂ ਗੇ। ਔਰ ਇਸ ਤੋਂ ਪਹਿਲਾਂ ਵੀ ਲਖਵਿੰਦਰ ਜੀ ਜੇ ਮੈਂ ਗੱਲ ਕਰਾਂ ਤਾਂ ਮੁੱਖ ਜਦੋਂ ਇਹਨਾਂ ਦੇ ਕੋਲੇ ਮੀਡੀਆ ਪਬਲਿਕ ਰਿਲੇਸ਼ਨ ਡਿਪਾਰਟਮੈਂਟ ਸੀਗਾ ਤਾਂ ਉਦੋਂ ਇਹਨਾਂ ਦੇ ਕੋਲੋਂ ਕੋਈ ਪ੍ਰੈਸ ਨੋਟ ਜਾਰੀ ਹੋਏ ਤਾਂ ਮੁੱਖ ਇਹਨਾਂ ਨੇ ਕਹਿ ਦਿੱਤਾ ਜਿਹੜੇ ਅਮਨ ਅਰੋੜਾ ਸੀਗੇ ਕਿ ਭਾਈ ਮੈਨੂੰ ਮਾੜਾ ਜਿਹਾ ਪੁੱਛ ਪੁੱਛ ਤਾਂ ਲਿਆ ਕਰੋ, ਮੈਨੂੰ ਮਾੜਾ ਜਿਹਾ ਦਿਖਾ ਲਿਆ ਕਰੋ, ਪ੍ਰੈਸ ਨੋਟ ਜਾਰੀ ਕਰਨ ਲੱਗਿਆ। ਤਾਂ ਮੰਤਰੀ ਕਹਿੰਦੇ ਮੈਂ ਕਾਹਦਾ ਜੇ ਮੈਨੂੰ ਕੁਝ ਪਤਾ ਹੀ ਨਹੀਂ ਹੋਊਗਾ। ਤਾਂ ਫਿਰ ਅਗਲੇ ਨੇ ਕਿਹਾ ਕਿ ਭਾਈ ਜੇ ਤੂੰ ਤੁਹਾਨੂੰ ਬਾਹਲਾ ਹੀ ਦਿੱਕਤ ਹੈ ਵੀ ਤੁਹਾਨੂੰ ਦਿਖਾ ਕੇ ਪ੍ਰੈਸ ਨੋਟ ਜਾਰੀ ਕਰਦੇ ਆ ਤਾਂ ਫਿਰ ਤੁਹਾਡੇ ਤੋਂ ਮਹਿਕਮਾ ਹੀ ਜਿਹੜਾ ਉਹ ਵਾਪਸ ਲੈ ਲੈਂਦੇ ਆ। ਸੋ ਇਹਨਾਂ ਦੇ ਅੰਦਰ ਤੱਤ ਤੁੱਤ ਜੇ ਹੈ ਨਹੀਂ ਗੇ। ਸੋ ਇਹ ਗੱਲ ਜਿਹੜੀ ਜ਼ਰੂਰ ਹੈ ਕਿ ਜੇ ਤਾਂ ਦਿੱਲੀ ਲੌਬੀ ਦੀ ਥਾਪੀ ਹੋਈ ਉਸ ਤਰੀਕੇ ਦੀ ਇਹਨਾਂ ਨੂੰ ਉਹ ਉਸ ਤਰੀਕੇ ਨਾਲ ਅੱਗੇ ਵਧਿਆ ਜਾਊਗਾ, ਅਦਰਵਾਈਜ਼ ਇਹਨਾਂ ਦੇ ਵਿੱਚ ਵਧਣ ਵਧਣ ਵਾਲੇ ਤੱਤ ਜਿਹੜੇ ਆ ਲਖਵਿੰਦਰ ਜੀ ਹੈ।
ਜੀ ਸਰ ਸਰ ਉਧਰ ਹੁਣ ਆਪਾਂ ਥੋੜੀ ਗੱਲ ਕਰ ਲਈਏ ਟਸਲ ਦੀ, ਕਿਉਂਕਿ ਦਿੱਲੀ ਲੌਬੀ ਅਤੇ Bhagwant Maan ਦੇ ਵਿਚਕਾਰ ਪਿਛਲੇ ਦਿਨ ਤੋਂ ਟਸਲ ਖਿੱਚੋਤਾਣ ਦਿਖਾਈ ਦੇ ਰਹੀ ਹੈ, ਲੇਕਿਨ ਇਸ ਖਿੱਚੋਤਾਣ ਦੇ ਦੌਰਾਨ ਹੁਣ ਭਾਰਤੀ ਜਨਤਾ ਪਾਰਟੀ ਸਿੱਧੇ ਤੌਰ ਦੇ ਉੱਪਰ Bhagwant Maan ਦੀ ਪਿੱਠ ਦੇ ਉੱਪਰ ਖੜਦੀ ਨਜ਼ਰ ਆ ਰਹੀ ਹੈ, Bhagwant Maan ਨੂੰ ਸਿੱਧੇ ਤੌਰ ਤੇ ਸਪੋਰਟ ਕਰਦੀ ਨਜ਼ਰ ਆ ਰਹੀ ਹੈ। ਸੋ ਮਨਜਿੰਦਰ ਸਿੰਘ ਸਿਰਸਾ BJP ਦੇ ਲੀਡਰ ਨੇ, ਉਹਨਾਂ ਦਾ ਵੱਡਾ ਬਿਆਨ ਆਇਆ। ਉਹ ਬਿਆਨ ਕੀ ਹੈ ਤੇ ਕਿਸ ਤਰੀਕੇ ਦੇ ਨਾਲ ਭਾਰਤੀ ਜਨਤਾ ਪਾਰਟੀ ਮੁੱਖ ਮੰਤਰੀ ਦੇ ਪਿੱਠ ਤੇ ਖੜੀ ਦਿਖਾਈ ਦੇ ਰਹੀ ਹੈ ਤੇ ਇਸ ਦੇ ਆਉਣ ਵਾਲੇ ਦਿਨਾਂ ਦੇ ਵਿੱਚ ਮਾਇਨੇ ਕਿਵੇਂ ਨਿਕਲਣਗੇ, ਕਿਹੜੇ ਹਾਲਾਤ ਬਣਨ ਵਾਲੇ ਨੇ ਦੋ ਹਜ਼ਾਰ ਸਤਾਈ ਦੇ ਵਿੱਚ ਜੇਕਰ BJP Bhagwant Maan ਨੂੰ ਹੁਣ ਡਾਇਰੈਕਟ ਸਪੋਰਟ ਕਰਨ ਦੇ ਮੂਡ ਦੇ ਵਿੱਚ ਹੈ, ਕਿਵੇਂ ਦੇਖ ਰਹੇ ਹੋ ਸਪੋਰਟ ਨੂੰ?
ਦੇਖੋ ਲਖਵਿੰਦਰ ਜੀ, ਬਹੁਤ ਅਹਿਮ ਜਿਹੜੀ ਖਬਰ ਆਪਾਂ ਕੱਲ ਵੀ ਗੱਲ ਕੀਤੀ ਸੀਗੀ ਕਿ ਇੱਕ ਪਾਸੇ ਮੁੱਖ ਮੰਤਰੀ Bhagwant Maan ਨੂੰ ਹਟਾਉਣ ਦੀਆਂ ਚਰਚਾਵਾਂ ਨੇ, ਦੂਜੇ ਪਾਸੇ BJP ਜਿਹੜੀ ਆ ਪ੍ਰਧਾਨ ਮੰਤਰੀ ਦੇ ਪੰਜਾਬ ਆਉਣ ਤੋਂ ਪਹਿਲਾਂ ਉਹਨਾਂ ਨੂੰ ਭੰਡ ਰਹੀ ਹੈ ਕਿ ਦੇ ਕੇ ਜਾਣਾ ਚਾਹੀਦਾ ਕੁਝ ਨਾ ਕੁਝ। ਉਧਰ ਜੇ ਗੱਲ ਕਰੀਏ ਤਾਂ ਮੁੱਖ ਮੰਤਰੀ Bhagwant Maan ਨੂੰ ਮਿਲਣ ਵਾਸਤੇ ਇਸ ਇਲਾਕੇ ਦੇ, ਇਸ ਖੇਤਰ ਦੇ ਸਭ ਤੋਂ ਵੱਡੇ ਉਹਨਾਂ ਦੇ ਲੀਡਰ ਇਸ ਵਕਤ ਜਿਹੜੇ ਹੈਗੇ ਸੀਗੇ ਤਾਂ ਉਹ ਹਰਿਆਣਾ ਦੇ ਸੀਐਮ ਸੀ BJP ਦੇ। ਤਾਂ ਉਹ ਲੀਡਰ ਜਿਹੜੇ ਆ ਕੇ ਹਰਿਆਣਾ ਦੇ ਮੁੱਖ ਮੰਤਰੀ, ਪੰਜਾਬ ਦੇ ਮੁੱਖ ਮੰਤਰੀ ਦਾ ਪਤਾ ਲੈ ਕੇ ਜਾਂਦੇ ਨੇ ਹਸਪਤਾਲ ਦੇ ਅੰਦਰ। ਬੇਸ਼ੱਕ ਉਹ ਪਤਾ ਹੀ ਲੈ ਕੇ ਗਏ ਹੁਣ, ਪਰ ਮੀਡੀਆ ਦੇ ਵਿੱਚ ਕੁਝ ਬੋਲ ਕੇ ਨਾ ਜਾਣਾ, ਬਹੁਤ ਵੱਡੇ ਸਵਾਲ ਖੜੇ ਜਿਹੜਾ ਉਹ ਕਰ ਗਿਆ ਸੀਗਾ। ਲਖਵਿੰਦਰ ਜੀ, ਜਿਹੜੀ ਆਪਾਂ ਗੱਲ ਕਹੀ ਸੀਗੀ ਆਪਣੇ ਪ੍ਰੋਗਰਾਮ ਦੇ ਵਿੱਚ, ਸਭ ਤੋਂ ਪਹਿਲਾਂ ਬ੍ਰੇਕ ਕੀਤੀ ਸੀਗੀ ਕਿ ਅਰਵਿੰਦ ਕੇਜਰੀਵਾਲ ਉਹਨਾਂ ਨੇ ਮੁੱਖ ਮੰਤਰੀ Bhagwant Maan ਉਹਨਾਂ ਤੋਂ ਅਸਤੀਫਾ ਜਿਹੜਾ ਉਹ ਮੰਗ ਲਿਆ ਔਰ ਉਹਨਾਂ ਨੂੰ ਕਹਿ ਦਿੱਤਾ ਗਿਆ ਕਿ ਤੁਸੀਂ ਮੁੱਖ ਮੰਤਰੀ ਦੇ ਅਹੁਦੇ ਤੋਂ ਹਟ ਜਾਓ ਔਰ ਤੁਸੀਂ ਰਾਜ ਸਭਾ ਚਲੇ ਜਾਓ, ਪੰਜਾਬ ਦੀ ਆਵਾਜ਼ ਉੱਥੇ ਜਾ ਕੇ ਬੁਲੰਦ ਕਰੋ। ਤਾਂ ਇਹ ਜਾਣਕਾਰੀ ਮਨਜਿੰਦਰ ਸਿੰਘ ਸਿਰਸਾ ਹੋਣਾ ਨੇ ਸਿੱਧੇ ਤੌਰ ਤੇ ਮੀਡੀਆ ਦੇ ਵਿੱਚ ਦੇ ਦਿੱਤੀ। ਉਹਨਾਂ ਨੇ ਕਿਹਾ ਕਿ ਅਰਵਿੰਦ ਕੇਜਰੀਵਾਲ ਨੇ ਸਾਫ਼ ਤੌਰ ਤੇ Bhagwant Maan ਨੂੰ ਮੁੱਖ ਮੰਤਰੀ ਦੇ ਅਹੁਦੇ ਤੋਂ ਹਟਣ ਦੇ ਲਈ ਕਹਿ ਦਿੱਤਾ। ਔਰ ਇਹਦੇ ਤੇ ਸਿਰਸਾ ਕੋਲੇ ਜਾਣਕਾਰੀ ਕਿਵੇਂ ਪਹੁੰਚੀ? ਸਿਰਸਾ ਕੋਲੇ ਜਾਣਕਾਰੀ ਇਸ ਤਰੀਕੇ ਨਾਲ ਪਹੁੰਚੀ ਕਿ ਭਾਈ ਜਿਹੜੇ ਹਰਿਆਣਾ ਦੇ ਮੁੱਖ ਮੰਤਰੀ ਨੇ ਉਹਨਾਂ ਨੂੰ ਜਾਣਕਾਰੀ ਦਿੱਤੀ ਸੀਐਮ Bhagwant Maan ਨੇ ਹੋ ਸਕਦਾ, ਔਰ ਫਿਰ ਅੱਗੇ ਹਰਿਆਣਾ ਦੇ ਮੁੱਖ ਮੰਤਰੀ ਤੋਂ ਹੁੰਦੇ ਹੋਏ ਉਹ ਜਾਣਕਾਰੀ ਜਿਹੜੀ ਆ ਹੋ ਸਕਦਾ BJP ਦੇ ਲੀਡਰਾਂ ਤੱਕ ਪਹੁੰਚ ਗਈ ਹੋਵੇ ਕਿ ਭਾਈ ਕੇਜਰੀਵਾਲ ਨੇ ਸਿੱਧੇ ਤੌਰ ਤੇ Bhagwant Maan ਨੂੰ ਹਟਣ ਵਾਸਤੇ ਕਹਿ ਦਿੱਤਾ। ਸੋ ਇਹ ਜਾਣਕਾਰੀ ਜਿੱਥੇ ਜਿਹੜਾ ਮਨਜਿੰਦਰ ਸਿੰਘ ਸਿਰਸਾ ਉਹਨਾਂ ਨੇ ਦਿੱਤੀ ਕਿ ਭਾਈ ਇਹਨਾਂ ਨੂੰ ਮੁੱਖ ਮੰਤਰੀ Bhagwant Maan ਨੂੰ ਅਹੁਦੇ ਤੋਂ ਹਟਣ ਦੇ ਲਈ ਕੇਜਰੀਵਾਲ ਨੇ ਕਹਿ ਦਿੱਤਾ, ਤਾਂ ਉੱਥੇ ਹੀ ਉਹਨਾਂ ਨੇ ਇਹ ਗੱਲ ਕਹਿ ਦਿੱਤੀ ਕਿ ਭਾਈ ਅਸੀਂ ਖੜੇ ਆ ਨਾਲ Bhagwant Maan ਦੇ। ਹਾਲਾਂਕਿ ਉਹਨਾਂ ਨੇ ਕਿਹਾ ਕਿ ਪੰਜਾਬੀ ਹੋਣ ਦੇ ਨਾਤੇ ਖੜੇ ਆ, ਇਹ ਕਹਿੰਦੇ ਗਲਤ ਹੈ, ਇਹ ਗਲਤ ਹੈ, ਅਸੀਂ Bhagwant Maan ਦੇ ਨਾਲ ਖੜੇ। ਇਹ ਗੱਲ ਕਹਿਣਾ ਇਹ ਆਪਣੇ ਆਪ ਦੇ ਵਿੱਚ ਇੱਕ ਮੰਤਰੀ ਦੇ ਤੌਰ ਤੇ, BJP ਦੇ ਮੰਤਰੀ ਦੇ ਤੌਰ ਤੇ, ਇੱਕ ਸਿੱਖ ਆਗੂ ਦੇ, BJP ਦੇ ਸਿੱਖ ਆਗੂ ਦੇ ਤੌਰ ਤੇ ਇੱਕ ਵੱਡਾ ਬਿਆਨ ਆਇਆ। ਔਰ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਦੇ ਅੰਦਰ ਵੀ ਮਨਜਿੰਦਰ ਸਿਰਸਾ ਦੀ ਜਿਹੜੀ ਉਹ ਖਾਸੀ ਭੂਮਿਕਾ ਲਖਵਿੰਦਰ ਜੀ ਉਹ ਰਹਿਣ ਵਾਲੀ ਆ BJP ਦੇ ਅੰਦਰ ਪੰਜਾਬ ਦੇ ਲਈ। ਸੋ ਇਸ ਕਰਕੇ BJP ਦੇ ਵੱਲੋਂ BJP ਦੇ ਮੰਤਰੀ ਦੇ ਤੌਰ ਤੇ ਇਹ ਇਹ ਬਿਆਨ ਆਉਣਾ, ਸਿੱਧੇ ਤੌਰ ਤੇ ਸਪੋਰਟ ਦਾ ਬਿਆਨ ਆਉਣਾ ਕਿ ਅਸੀਂ ਮੁੱਖ ਮੰਤਰੀ Bhagwant Maan ਦੇ ਨਾਲ ਖੜੇ ਹਾਂ, ਇਹ ਕੋਈ ਛੋਟਾ ਬਿਆਨ ਲਖਵਿੰਦਰ ਜੀ ਨਹੀਂ ਹੈ। ਔਰ ਖਾਸ ਕਰਕੇ BJP ਇੱਕ ਇਹੋ ਜਿਹੀ ਪਾਰਟੀ ਹੈ ਜਿਹੜੀ ਆਪਣੇ ਆਗੂਆਂ ਨੂੰ ਆਵਾਗੌਣ ਬੋਲਣ ਦੀ ਇਜਾਜ਼ਤ ਨਹੀਂ ਦਿੰਦੀ, ਜਿਹੜੀ ਆਪਣੇ ਆਗੂਆਂ ਨੂੰ ਬਿਨਾਂ ਇਜਾਜ਼ਤ ਤੋਂ ਕੋਈ ਬਿਆਨ, ਕੋਈ ਵੱਡੀ ਸਟੇਟਮੈਂਟ ਦੇਣ ਦੀ ਇਜਾਜ਼ਤ ਨਹੀਂ ਦਿੰਦੀ। ਸੋ ਇਸ ਕਰਕੇ ਸਾਫ਼ ਲੱਗ ਰਿਹਾ ਕਿ ਕਿਤੇ ਨਾ ਕਿਤੇ ਸਿੱਧੇ ਤੌਰ ਤੇ ਹੁਣ BJP ਜਿਹੜੀ ਹੈ ਮੁੱਖ ਮੰਤਰੀ Bhagwant Maan ਦੀ ਪਿੱਠ ਤੇ ਖੜਦੀ ਹੋਈ ਨਜ਼ਰ ਜਿਹੜੀ ਆ ਰਹੀ ਹੈ। ਚਰਚਾ ਪੂਰੀ ਸੀਗੀ ਕਿ ਮੁੱਖ ਮੰਤਰੀ Bhagwant Maan ਨੇ ਵੀ ਅੱਗੋਂ ਅੱਖਾਂ ਦਿਖਾ ਦਿੱਤੀਆਂ ਨੇ ਕਿ ਭਾਈ ਤੁਸੀਂ ਪੰਜਾਬ ਦੇ ਵਿੱਚ ਕੀ ਕੁਝ ਕੀਤਾ, ਦਿੱਲੀ ਲੌਬੀ ਵਾਲਿਆਂ ਨੂੰ ਦੱਸਤਾ ਕਿ ਕੀ ਕੁਝ ਕੀਤਾ, ਮੇਰੇ ਕੋਲੇ ਵੀ ਸਾਰੇ ਚਿੱਠੇ ਆ, ਮੇਰੇ ਕੋਲੇ ਵੀ ਬੰਦੇ ਹੈਗੇ ਆ, ਜੇ ਤੁਸੀਂ ਮੈਨੂੰ ਲਾਹ ਸਕਦੇ ਆ ਤਾਂ ਲਾਹ ਲਓ, ਪਰ ਮੈਂ ਅਸਤੀਫਾ ਨਹੀਂ ਦਿੰਦਾ। ਸੋ ਉਦੋਂ ਜਦੋਂ ਦੀਆਂ ਅੱਖਾਂ ਲਖਵਿੰਦਰ ਜੀ ਦਿਖਾਈਆਂ ਨੇ, ਉਦੋਂ ਤੋਂ ਸਨਾਟਾ ਜਿਹੜਾ ਉਹ ਛਾ ਗਿਆ ਪੰਜਾਬ ਦੀ ਰਾਜਨੀਤੀ ਦੇ ਅੰਦਰ, ਦਿੱਲੀ ਲੌਬੀ ਦੇ ਅੰਦਰ। ਜਦੋਂ ਮਨੀਸ਼ ਸਿਸੋਦੀਆ ਮੁੱਖ ਮੰਤਰੀ Bhagwant Maan ਹੋਣਾ ਨੂੰ ਲਖਵਿੰਦਰ ਜੀ ਮਿਲ ਕੇ ਆਏ ਨਾ ਅੰਦਰੋਂ, ਮੁੱਖ ਮੰਤਰੀ Bhagwant Maan ਨੂੰ ਜਦੋਂ ਮਨੀਸ਼ ਸਿਸੋਦੀਆ ਹਸਪਤਾਲ ਦੇ ਅੰਦਰੋਂ ਮਿਲ ਕੇ ਆਏ ਤਾਂ ਉਹਨਾਂ ਦੀ ਬਾਡੀ ਲੈਂਗੁਏਜ ਜਿਹੜੀ ਲਖਵਿੰਦਰ ਜੀ ਉਹ ਹੈ ਨਹੀਂ ਸੀਗੀ ਜਿਹੜੀ ਹੁੰਦੀ ਹੈ, ਪਰ ਉਹ ਬੜੇ ਮਹਿਸੂਸ ਜੇ ਸੀਗੇ। ਔਰ ਦੂਜੇ ਪਾਸੇ ਇਹ ਵੀ ਪਤਾ ਲੱਗਿਆ ਸੀਗਾ ਕਿ ਅੰਦਰ ਕਹਿੰਦੇ ਚੋਬਰ ਨੇ ਹਿੱਕ ਤਣਤੀ, ਅੰਦਰ Bhagwant Maan ਨੇ ਥਾਪੀ ਮਾਰਤੀ ਕਿ ਮੈਂ ਨਹੀਂ ਅਸਤੀਫਾ ਦਿੰਦਾ, ਤੁਸੀਂ ਜਿਹੜਾ ਕੁਝ ਕਰਨਾ ਕਹਿੰਦੇ ਕਰ ਲਓ। ਇਹੋ ਜਿਹੀਆਂ ਚਰਚਾਵਾਂ ਨੇ, ਕਹਿੰਦੇ ਕਿ ਮੇਰੇ ਕੋਲ ਵੀ ਬੰਦੇ ਆ, ਜੇ ਤੁਹਾਡੇ ਕੋਲੇ ਬੰਦੇ ਆ, ਮੇਰੇ ਕੋਲੇ ਵੀ ਤੁਹਾਡਾ ਜਿਹੜਾ ਉਹ ਬੜਾ ਕੁਝ ਹੈ। ਔਰ ਲਖਵਿੰਦਰ ਜੀ ਉਧਰ ਹੁਣ BJP ਦਾ ਇਹ ਐਲਾਨ ਕਿ ਮੁੱਖ ਮੰਤਰੀ Bhagwant Maan ਨੂੰ ਇਹ ਕੇਜਰੀਵਾਲ ਦਾ ਮੁੱਖ ਮੰਤਰੀ ਦੇ ਅਹੁਦੇ ਤੋਂ ਇਸ ਤਰੀਕੇ ਦੇ ਨਾਲ ਹਟਾਉਣਾ ਗਲਤ ਹੈ ਤੇ ਅਸੀਂ ਉਹਦੇ ਨਾਲ ਖੜੇ ਆ, ਉਹ ਜਿਵੇਂ Bhagwant Maan ਦੀ ਥਾਪੀ ਤੋਂ ਬਾਅਦ ਇਹੀ ਅੰਦਾਜ਼ਾ ਲਾਇਆ ਜਾ ਸਕਦਾ। ਕਹਿੰਦੇ ਹੁੰਦੇ ਆ ਵੀ ਕੱਟਾ ਕਹਿੰਦੇ ਕਿੱਲੇ ਦੇ ਚੋਰ ਤੇ ਜਿਹੜਾ ਉਹ ਤਿੰਗੜਦਾ ਹੁੰਦਾ। ਮੁੱਖ ਮੰਤਰੀ Bhagwant Maan ਦੀ BJP ਦੀਆਂ ਨੇੜਤਾਵਾਂ ਦੀਆਂ ਚਰਚਾਵਾਂ ਅਕਸਰ ਜਿਹੜੀਆਂ ਉਹ ਹੈਗੀਆਂ ਨੇ। ਸੋ ਇਸ ਕਰਕੇ ਕਿਤੇ ਨਾ ਕਿਤੇ ਗਾਂਠ ਸਾਂਠ ਦੀਆਂ ਚਰਚਾਵਾਂ ਜਿਹੜੀਆਂ ਚੱਲ ਰਹੀਆਂ Bhagwant Maan ਦੀਆਂ BJP ਦੇ ਨਾਲ, ਤਾਂ BJP ਨੇ ਪਹਿਲਾਂ ਮੁੱਖ ਮੰਤਰੀ ਮੁਲਾਕਾਤ ਦੇ ਲਈ ਭੇਜਿਆ ਔਰ ਮੁਲਾਕਾਤ ਤੋਂ ਬਾਅਦ ਹਸਪਤਾਲ ਦੇ ਵਿੱਚ ਮੁਲਾਕਾਤ ਤੋਂ ਪਤਾ ਲੈਣ ਤੋਂ ਬਾਅਦ BJP ਦੇ ਮੰਤਰੀ ਮਨਜਿੰਦਰ ਸਿਰਸਾ ਦਾ ਇਹ ਬਿਆਨ ਕਿ ਅਸੀਂ Bhagwant Maan ਦੇ ਨਾਲ ਖੜੇ ਆ।
ਤਾਂ ਬਹੁਤ ਵੱਡੇ ਜਿਹੜੇ ਇਹ ਸਾਫ਼ ਕਰ ਗਿਆ ਸਥਿਤੀ ਕਿ ਕੀ ਕੀ ਵਾਪਰ ਰਿਹਾ ਪੰਜਾਬ ਦੀ ਰਾਜਨੀਤੀ ਦੇ ਅੰਦਰ ਔਰ ਕੀ ਕੌਣ ਕਿਹਦੇ ਨਾਲ ਆ ਤੇ BJP ਕੀ ਕੀ ਖੇਡਾਂ ਖੇਡ ਰਹੀ ਹੈ, ਸਾਰਾ ਕੁਝ ਸਾਹਮਣੇ ਆ ਚੁੱਕਿਆ।
ਸੋ ਬਿਲਕੁਲ ਸਿੱਧੂ ਸਾਹਿਬ, ਜਿਹੜੀ ਪੰਜਾਬ ਦੀ ਰਾਜਨੀਤੀ ਹੈ ਪਿਛਲੇ ਇੱਕ ਹਫ਼ਤੇ ਤੋਂ ਹੁਣ ਚਰਮ ਦੇ ਉੱਪਰ ਦਿਖਾਈ ਦੇ ਰਹੀ ਹੈਗੀ। ਆਉਣ ਵਾਲੇ ਦਿਨਾਂ ਦੇ ਵਿੱਚ ਹੁਣ ਹਾਲਾਤ ਕਿਸ ਤਰ੍ਹਾਂ ਦੇ ਬਣਨਗੇ, ਕਿਉਂਕਿ Bhagwant Maan ਦੀ ਪਿੱਠ ਦੇ ਉੱਪਰ ਜਿਸ ਤਰੀਕੇ ਨਾਲ BJP ਖੜਦੀ ਦਿਖਾਈ ਦੇ ਰਹੀ ਹੈ, ਉਹਨਾਂ ਦੇ ਵੱਡੇ ਲੀਡਰਾਂ ਦੇ ਵੱਲੋਂ ਜਿਹੜੇ ਵੱਡੇ ਬਿਆਨ ਨੇ ਉਹ ਸਾਹਮਣੇ ਆ ਰਹੇ ਨੇ। ਸੋ ਆਉਣ ਵਾਲੇ ਦਿਨਾਂ ਦੇ ਵਿੱਚ ਪੰਜਾਬ ਦੀ ਰਾਜਨੀਤੀ ਕਿਸ ਕਰਵਟ ਬੈਠੇਗੀ, ਇਹ ਹੁਣ ਵੇਖਣ ਵਾਲੀ ਗੱਲ ਹੋਏਗੀ। ਸੋ ਉਧਰ ਗੱਲ ਕਰ ਲੈਂਦੇ ਹਾਂ ਜੀ ਪ੍ਰਧਾਨ ਮੰਤਰੀ ਦੀ ਫੇਰੀ ਤੇ। ਅੱਜ ਪ੍ਰਧਾਨ ਮੰਤਰੀ Narendra Modi ਹੜ੍ਹਾਂ ਦਾ ਜਾਇਜ਼ਾ ਲੈਣ ਦੇ ਲਈ ਪੰਜਾਬ ਪਹੁੰਚ ਰਹੇ ਨੇ। ਭਾਵੇਂ ਕਿ ਹੜ੍ਹਾਂ ਦੇ ਨਾਲ ਨੁਕਸਾਨ ਬਹੁਤ ਵੱਡਾ ਹੋਇਆ, ਹੁਣ ਹਾਲਾਤ ਕੁਝ ਜਿਹੜੇ ਸੁਧਰਨ ਲੱਗੇ ਨੇ, ਪਾਣੀ ਕਈ ਇਲਾਕਿਆਂ ਦੇ ਵਿੱਚੋਂ ਘਟਣਾ ਤੇ ਉਤਰਨਾ ਸ਼ੁਰੂ ਹੋ ਚੁੱਕਿਆ ਤੇ ਉਧਰ ਪੰਜਾਬ ਦੇ ਜਿਹੜੇ ਡੈਮ ਨੇ ਉਹਨਾਂ ਦੀ ਵੀ ਸਥਿਤੀ ਸੁਧਰਨ ਲੱਗੀ ਹੈ, ਉਹਨਾਂ ਦੇ ਵਿੱਚ ਵੀ ਪਾਣੀ ਦਾ ਪੱਧਰ ਆ ਜਿਹੜਾ ਘਟ ਰਿਹਾ, ਜਿਸ ਕਰਕੇ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੇ ਇੱਕ ਦੋ ਦਿਨਾਂ ਦੇ ਵਿੱਚ ਹਾਲਾਤ ਹੋਰ ਸਹੀ ਹੋ ਜਾਣਗੇ। ਲੇਕਿਨ ਇਸੇ ਦਰਮਿਆਨ ਪ੍ਰਧਾਨ ਮੰਤਰੀ Narendra Modi ਅੱਜ ਪੰਜਾਬ ਆ ਰਹੇ ਨੇ, ਲੇਕਿਨ ਉਹਨਾਂ ਦੇ ਪੰਜਾਬ ਆਉਣ ਤੋਂ ਪਹਿਲਾਂ ਹੀ Aam Aadmi Party ਦੇ ਲੀਡਰਾਂ ਦੀ ਗੱਲ ਕਰੀਏ ਜਾਂ ਫਿਰ ਪੰਜਾਬ ਦੇ ਰਾਜਨੀਤਿਕ ਲੋਕਾਂ ਦੀ ਗੱਲ ਕਰੀਏ, ਉਹਨਾਂ ਦੇ ਵੱਲੋਂ ਪ੍ਰੈਸ ਕਾਨਫਰੰਸਾਂ ਕੀਤੀਆਂ ਗਈਆਂ ਨੇ ਅਤੇ ਵੱਡੀ ਮੰਗ ਆ ਜਿਹੜੀ ਕੇਂਦਰ ਦੇ ਅੱਗੇ ਰੱਖ ਦਿੱਤੀ ਗਈ ਹੈ, ਇਹ ਕਹਿੰਦੇ ਹੋਏ ਕਿ ਪੰਜਾਬ ਦੇ ਵਿੱਚ ਪ੍ਰਭਾਵਿਤ ਵੱਡੀ ਗਿਣਤੀ ਦੇ ਵਿੱਚ ਲੋਕ ਹੋਏ ਨੇ, ਪੰਜਾਬ ਦੀਆਂ ਫਸਲਾਂ ਦਾ ਬਹੁਤ ਵੱਡਾ ਨੁਕਸਾਨ ਹੋਇਆ ਹੈ, ਪੰਜਾਬ ਦੇ ਲੋਕ ਬੇਘਰ ਹੋਏ ਨੇ, ਘਰ ਢਹੇ ਨੇ। ਸੋ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀਆਂ ਅਗਲੀਆਂ ਫਸਲਾਂ ਨੇ ਉਹਨਾਂ ਨੂੰ ਬੀਜਣ ਦੇ ਵਿੱਚ ਵੀ ਮੁਸ਼ਕਲ ਹੈਗੀ, ਕਿਉਂਕਿ ਸਿਲਟ, ਗਾਦ ਹੈ, ਰੇਤ ਹੈ ਜਿਹੜਾ ਲੋਕਾਂ ਦੀਆਂ ਫਸਲਾਂ ਨੂੰ ਖਰਾਬ ਕਰਦਾ ਹੋਇਆ ਦੋ ਦੋ ਤਿੰਨ ਤਿੰਨ ਫੁੱਟ ਕਈ ਇਲਾਕਿਆਂ ਦੇ ਵਿੱਚ ਇਹ ਗਾਦ, ਇਹ ਰੇਤਾ ਜਮ੍ਹਾਂ ਹੋ ਚੁੱਕਿਆ ਹੈ, ਜਿਸ ਕਾਰਨ ਅਗਲੀ ਫਸਲ ਦੇ ਉੱਪਰ ਵੀ ਜਿਹੜੇ ਗੰਭੀਰ ਸੰਕਟ ਨੇ ਉਹ ਦਿਖਾਈ ਦੇ ਨੇ। ਇਸ ਦਰਮਿਆਨ ਇਹ ਮੰਗ ਕੀਤੀ ਗਈ ਹੈ, ਖਾਸ ਤੌਰ ਤੇ Aam Aadmi Party ਦੇ ਮੰਤਰੀਆਂ ਵੱਲੋਂ ਕੱਲ੍ਹ ਪ੍ਰੈਸ ਕਾਨਫਰੰਸਾਂ ਕਰਕੇ ਇਹ ਮੰਗ ਕੀਤੀ ਗਈ ਹੈ ਕਿ ਜਿੱਥੇ ਵੱਡਾ ਰਾਹਤ ਪੈਕੇਜ ਹੈ ਉਹ ਪੰਜਾਬ ਦੇ ਲੋਕਾਂ ਦੇ ਲਈ Narendra Modi ਦੇ ਕੇ ਜਾਣ, ਉੱਥੇ ਨਾਲ ਹੀ ਨਾਲ ਉਹਨਾਂ ਦੇ ਵੱਲੋਂ ਬਕਾਇਆ ਰਾਸ਼ੀ ਸੱਠ ਕਰੋੜ ਦੇ ਲਗਭਗ, ਜਿਨ੍ਹਾਂ ਦੀ ਉਹ ਗੱਲ ਕਰ ਰਹੇ ਨੇ ਵੀ ਸੱਠ ਕਰੋੜ ਰੁਪਏ, ਸੱਠ ਹਜ਼ਾਰ ਕਰੋੜ ਰੁਪਈਆ ਜਿਹੜਾ ਬਕਾਇਆ ਰਾਸ਼ੀ ਹੈ ਪੰਜਾਬ ਦੀ ਕੇਂਦਰ ਦੇ ਵੱਲ, ਉਹ ਵੀ ਤੁਰੰਤ ਆ ਜਿਹੜਾ ਜਾਰੀ ਕਰੇ ਤਾਂ ਜੋ ਕਿਸਾਨਾਂ ਨੂੰ, ਪ੍ਰਭਾਵਿਤ ਲੋਕਾਂ ਨੂੰ ਰਿਲੀਫ ਦਿੱਤੀ ਜਾ ਸਕੇ। ਅੱਜ ਪ੍ਰਧਾਨ ਮੰਤਰੀ Narendra Modi ਪੰਜਾਬ ਦੇ ਦੌਰੇ ਦੇ ਉੱਪਰ ਰਹਿਣਗੇ, ਲੇਕਿਨ ਉਹ ਕਿਹੜਾ ਰਾਹਤ ਪੈਕੇਜ ਦੇਣਗੇ ਇਹ ਵੇਖਣ ਵਾਲੀ ਗੱਲ ਹੋਈ, ਕਿਉਂਕਿ ਪੰਜਾਬ ਤੋਂ ਬਾਅਦ ਉਹ ਜੰਮੂ ਕਸ਼ਮੀਰ ਦਾ ਦੌਰਾ ਕਰਨ ਦੇ ਲਈ ਵੀ ਜਾਣਗੇ। ਹਾਲਾਂਕਿ BJP ਦੇ ਲੀਡਰਾਂ ਦੇ ਵੱਲੋਂ ਲਗਾਤਾਰ ਇਹ ਬਿਆਨ ਦਿੱਤੇ ਜਾ ਰਹੇ ਨੇ, ਜਿੱਥੇ Aam Aadmi Party ਟਾਰਗੇਟ ਕਰ ਰਹੀ ਹੈ ਕੇਂਦਰ ਸਰਕਾਰ ਨੂੰ ਆਪਣੇ ਫੰਡਾਂ ਨੂੰ ਲੈ ਕੇ, ਆਪਣੇ ਬਕਾਇਆਂ ਨੂੰ ਲੈ ਕੇ, ਉੱਥੇ ਹੀ ਭਾਰਤੀ ਜਨਤਾ ਪਾਰਟੀ ਦੇ ਲੀਡਰ ਵੀ ਲਗਾਤਾਰ ਇਹ ਕਹਿੰਦੇ ਨਜ਼ਰ ਆ ਰਹੇ ਨੇ ਕਿ ਜਦੋਂ ਪਾਣੀ ਉਤਰੇਗਾ ਉਸ ਤੋਂ ਬਾਅਦ ਨਿਰੀਖਣ ਹੋਏਗਾ ਤੇ ਬਣਦਾ ਜਿਹੜਾ ਨੁਕਸਾਨ ਦਾ ਮੁਆਵਜ਼ਾ ਹੈਗਾ ਉਹ ਕੇਂਦਰ ਦੇ ਵੱਲੋਂ ਜ਼ਰੂਰ ਦਿੱਤਾ ਜਾਏਗਾ। ਸ਼ੋਰਟੀ ਜਿਹੜੇ ਪੰਜਾਬ ਦੇ ਭਾਰਤੀ ਜਨਤਾ ਪਾਰਟੀ ਦੇ ਲੀਡਰ ਨੇ ਉਹ ਦਿੰਦੇ ਹੋਏ ਨਜ਼ਰ ਆ ਰਹੇ ਨੇ। ਲੇਕਿਨ ਅੱਜ ਦਾ ਇਹ ਦੌਰਾ ਬੜਾ ਅਹਿਮ ਰਹਿਣ ਵਾਲਾ ਹੈ ਪੰਜਾਬ ਦੇ ਹਾਲਾਤਾਂ ਨੂੰ ਦੇਖਦੇ ਹੋਏ, ਕਿਉਂਕਿ ਪੰਜਾਬ ਦੇ ਵਿੱਚ ਤਕਰੀਬਨ ਤਕਰੀਬਨ ਲੱਖਾਂ ਹੈਕਟੇਅਰ ਜਿਹੜੀ ਖੇਤੀ ਹੈਗੀ, ਜਿਹੜੀ ਫਸਲ ਹੈਗੀ ਉਹ ਖਰਾਬ ਹੋਈ ਹੈ। ਵੱਡਾ ਜਿਹੜਾ ਮੁਆਵਜ਼ਾ ਹੈਗਾ ਉਹ ਕਿਸਾਨਾਂ ਨੂੰ ਚਾਹੀਦਾ, ਤਾਂ ਜੋ ਫਿਰ ਤੋਂ ਆਉਣ ਵਾਲੇ ਸਮੇਂ ਦੇ ਵਿੱਚ ਆਪਣੀ ਉਹ ਜ਼ਿੰਦਗੀ ਨੂੰ ਸਹੀ ਤਰੀਕੇ ਦੇ ਨਾਲ ਲਾਈਨ ਦੇ ਉੱਪਰ ਲਿਆਉਣ, ਟਰੈਕ ਦੇ ਉੱਪਰ ਚੜ੍ਹਾ ਸਕਣ। ਲੇਕਿਨ ਪ੍ਰਧਾਨ ਮੰਤਰੀ ਜੀ ਅੱਜ ਆਪਣੇ ਦੌਰੇ ਦੇ ਦੌਰਾਨ ਇਹ ਜਦੋਂ ਨਿਰੀਖਣ ਕਰਨਗੇ ਤਾਂ ਕਿਹੜਾ ਮੁਆਵਜ਼ਾ ਦੇਣਗੇ, ਪੈਕੇਜ ਕਿੰਨਾ ਦੇ ਕੇ ਜਾਣਗੇ, ਕੀ ਪੈਕੇਜ ਵੱਡਾ ਹੋਣ ਰਹਿਣ ਵਾਲਾ, ਕੀ ਇਸ ਦੇ ਨਾਲ ਪੰਜਾਬ ਦੇ ਕਿਸਾਨਾਂ ਦੇ ਜ਼ਖਮਾਂ ਦੇ ਉੱਪਰ ਮੱਲਮ ਲੱਗੇਗੀ, ਕਿਸ ਤਰ੍ਹਾਂ ਦੇ ਰਹਿਣਗੇ ਹਾਲਾਤ ਇਸ ਦੌਰੇ ਦੇ, ਇਹ ਵੇਖਣ ਵਾਲੀ ਗੱਲ ਹੋਏਗੀ। ਸੋ ਨਵੀਂ ਅਤੇ ਤਾਜ਼ਾ ਅਪਡੇਟ ਦੇ ਲਈ ਤੁਸੀਂ ਬਣੇ ਰਹੋ Rozana Lok Naad Tv ਦੇ ਨਾਲ। ਦਿਓ ਇਜਾਜ਼ਤ, ਧੰਨਵਾਦ।